ਸਾਰੇ ਅਫਸਰ ਸਾਹਿਬਾਨ ਨੂੰ ਸਤਿ ਸ਼੍ਰੀ ਅਕਾਲ ਜੀ। ਸਾਢੇ ਚਾਰ ਲੋਕਾਂ ਨੇ ਇੱਕ ਨੁਮਾਇੰਦੇ ਨੂੰ ਵੋਟ ਪਾ ਕੇ ਚੁਣਿਆ ਆ ਤੇ ਉਹਨਾਂ ਵੱਲੋਂ ਰੋਸ ਜਿਹੜਾ ਸੀਗਾ, ਉਹ ਸੰਗਤ ਅੱਜ ਸੜਕਾਂ ਤੇ ਉਤਰ ਕੇ ਆਇਆ। ਅੱਜ ਅਸੀਂ ਇਹੀ ਬੇਨਤੀ ਕਰਨ ਆਏ ਸੀਗੇ ਕਿ ਜਿਹੜੀ ਅਨਕਨਸਟੀਟਿਊਸ਼ਨਲ ਐਨਐਸਏ ਵਧਾ ਦਿੱਤੀ ਗਈ ਹੈ, ਉਹ ਰੱਦ ਕੀਤੀ ਜਾਵੇ। ਸਾਡੇ ਸੀਨੀਅਰ ਜਿਹੜੇ ਅ, ਪੰਜ ਮੈਂਬਰੀ ਕਮੇਟੀ ਦੇ ਵੰਚੜੀ ਸਾਹਿਬ ਨੇ, ਤੋੜ ਸਾਹਿਬ ਨੇ, ਮਾਤਾ ਜੀ ਹੁਣੀ ਨੇ, ਸਾਡੇ ਜ਼ਿਲ੍ਹੇ ਦੇ ਪੰਜ ਮੈਂਬਰੀ ਕਮੇਟੀ ਦੇ ਨੇ, ਇਹ ਸਭ ਇੱਥੇ ਆਏ ਨੇ। ਜਿਹੜਾ ਅੱਜ ਤੁਸੀਂ ਕਾਫਲਾ ਦੇਖ ਰਹੇ ਹੋ, ਇਹ ਐਸਡੀਐਮ ਸਾਹਿਬ, ਬੇਨਤੀ ਸੀਗੀ ਕਿ ਇਹ ਕਾਫਲਾ ਅਸੀਂ ਘਰਾਂ 'ਚ ਲੋਕਾਂ 'ਚ ਆਵਾਜ਼ ਮਾਰ ਮਾਰ ਇਕੱਠਾ ਨਹੀਂ ਕੀਤਾ। ਜਿਹੜੇ ਐਮਪੀ ਸਾਹਿਬ ਦੇ ਫੰਡ ਸੀਗੇ, ਉਹ ਹੁਣ ਤੱਕ ਸੈਂਟਰ ਨੇ ਰਿਲੀਜ਼ ਤੱਕ ਹੀ ਨਹੀਂ ਕੀਤੇ। ਇੱਕ ਅਜਨਾਲਾ ਕਾਂਡ ਅਜਨਾਲਾ ਕਾਂਡ ਆਪਾਂ ਕਰ ਦਿੰਦੇ ਆ ਜੀ, ਮਾਫੀ ਦਿਓ, ਅ, ਅਫਸਰ ਸਾਹਿਬਾਨ ਬੈਠੇ ਨੇ ਆਲਰੇਡੀ, ਜਿਹੜੇ ਬੀਐਸਐਫ ਦੇ ਮਾਨਯੋਗ ਸਾਡੇ ਐਸਪੀ ਸਾਹਿਬ ਇੱਥੇ ਬੈਠੇ ਨੇ। ਯੂਪੀ ਬਿਹਾਰ ਦੇ ਵਿੱਚ ਆਲਰੇਡੀ ਤੁਸੀਂ ਅਵੇਅਰ ਹੋਵੋਗੇ, ਯੂਪੀ ਬਿਹਾਰ ਦੇ ਵਿੱਚ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਵੜ ਕੇ ਕੁਝ ਗੁੰਡਿਆਂ ਨੇ ਸੀਨੀਅਰ ਆਫੀਸਰ ਤੇ ਦੋ ਮੁਲਾਜ਼ਮਾਂ ਨੂੰ ਜਿੰਦਾ ਅੱਗ ਲਾ ਦਿੱਤੀ ਗਈ ਸੀਗੀ ਜੀ। ਉਹਨਾਂ ਤੇ ਕਿਤੇ ਐਨਐਸਏ ਨਹੀਂ ਲੱਗੀ। ਟ੍ਰਿਬਿਊਨ ਦਾ ਛੱਬੀ ਤਰੀਕ ਦਾ ਸਾਰਾ ਵੇਖੋ, ਛੱਬੀ ਮਈ ਦੋ ਹਜ਼ਾਰ ਪੱਚੀ ਦਾ। ਮੈਂ ਮੈਂ ਨਹੀਂ ਕਹਿ ਰਿਹਾ ਜੀ, ਸਾਡੀ ਵੀ ਤਾਂ ਕੋਈ ਪੁਕਾਰ ਸੁਣੇ ਨਾ। ਭਾਗਵਤ ਦਾ ਬਿਆਨ ਆ, ਹਿੰਦੁਸਤਾਨ is a Hindu ਰਾਸ਼ਟਰ। ਅਸੀਂ ਕਿੰਨੇ ਇੱਥੇ ਸਾਡੇ ਨਾਲ ਆਏ ਨੇ, ਕਿੰਨੇ ਜਿਹੜੇ ਨੇ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ, ਇਹਨਾਂ ਤੇ ਕੋਈ ਐਕਸ਼ਨ ਨਹੀਂ ਹੁੰਦਾ ਜੀ। ਕੀ ਗੱਲ ਪਬਲਿਕ, ਆਪਾਂ ਆਪਾਂ ਕਿੱਥੇ ਜਾਵਾਂਗੇ ਸਰ? ਜਿਹੜਾ ਸੈਕੂਲਰਿਜ਼ਮ ਆ, ਪ੍ਰੀਐਮਬਲ ਦਾ ਜਿਹਨੂੰ ਆਤਮਾ ਕਿਹਾ ਜਾਂਦਾ ਆ, ਉਹਦੇ ਵਿੱਚ ਲਿਖਿਆ ਹੈ ਕਿ India is a secular state. Sir, ਇੱਕ ਆਰਐਸਐਸ ਦਾ ਮੋਢੀ ਜਿਹੜਾ ਆ, ਉਹ ਕਹਿ ਰਿਹਾ ਕਿ ਜੀ ਹਿੰਦੁਸਤਾਨ is a Hindu ਰਾਸ਼ਟਰ। ਕੀ ਮੈਸੇਜ ਦੇਵਾਂਗੇ ਲੋਕਾਂ ਨੂੰ ਅਸੀਂ ਜਾ ਕੇ? ਤੇ ਜਿਹਨੇ ਬਾਹਰ ਆਣ ਕੇ ਇੱਕ ਅੱਜ ਤੱਕ, ਮਾਫੀ ਦਿਓ, ਪ੍ਰਸ਼ਾਸਨ ਕੋ ਨੱਥ ਨਹੀਂ ਪਾਈ ਜਾ ਰਹੀ ਜੀ ਨਸ਼ਿਆਂ ਨੂੰ। ਤਰਨ ਤਾਰਨ ਜ਼ਿਲ੍ਹਾ ਗਵਾਹ ਹੈ ਇਸ ਚੀਜ਼ ਦਾ ਕਿ ਜਦੋਂ ਅੰਮ੍ਰਿਤਪਾਲ ਨੇ ਵੀ ਹੀਰ ਕੱਤੀ ਸੀਗੀ, ਉਸ ਟਾਈਮ ਤੇ ਨੱਥ ਪੈ ਗਈ ਸੀਗੀ ਜੀ ਨਸ਼ੇ ਨੂੰ। ਅੱਜ ਜਿੰਨੇ ਵੀ ਸਰਮਾਏਦਾਰ ਬੈਠੇ ਨੇ ਤਰਨ ਤਾਰਨ ਦੇ, ਇਹ ਚੀਜ਼ ਦੇ ਗਵਾਹ ਨੇ। ਦੁਕਾਨਾਂ ਤੋਂ ਲੁੱਟਾਂ ਖੋਹਾਂ ਬੰਦ ਹੋ ਗਈਆਂ ਸੀਗੀਆਂ। ਸਾਢੇ ਚਾਰ ਲੋਕਾਂ, ਚਲੋ ਠੀਕ ਆ, ਆਪਾਂ ਮਾਫੀ ਦਿਓ ਮੈਨੂੰ, ਸਾਢੇ ਚਾਰ ਲੱਖ ਲੋਕਾਂ ਨੇ ਵੋਟ ਪਾ ਕੇ ਦਿੱਤਾ, ਭੇਜਿਆ ਜੀ ਉਹਨਾਂ ਨੂੰ। ਘੱਟੋ ਘੱਟ ਉਹਨਾਂ ਸੁਣਨਾ ਤਾਂ ਬਣਦਾ ਹੈ ਨਾ ਜੀ। ਫੰਡ ਤੱਕ ਨਹੀਂ ਰਿਲੀਜ਼ ਕੀਤੇ ਜਾ ਰਹੇ, ਕਿੱਥੇ ਜਾਵਾਂਗੇ ਅਸੀਂ? ਇਹ ਡੈਮੋਕ੍ਰੇਸੀ ਦਾ ਸ਼ਰੇਆਮ, ਆਪਾਂ ਡੈਮੋਕ੍ਰੇਸੀ ਕਹਿੰਦੀ, democracy back of the curtain dictatorship ਚੱਲ ਰਹੀ ਹੈ ਜੀ।
ਅੱਜ ਹਜ਼ਾਰਾਂ ਦਾ ਇਕੱਠ ਇੱਥੇ ਤੁਹਾਡੇ ਕੋਲ ਆਇਆ, ਤੁਹਾਨੂੰ ਬੇਨਤੀ ਕਰਨ ਆਇਆ ਜੀ ਮੈਂ, ਆਪਾਂ ਤੁਹਾਡੇ ਕੋਲ ਬੇਨਤੀ ਕਰਨ ਆਇਆ ਸਰਦਾਰ ਸਾਹਿਬ। ਅੱਜ ਜੇ ਇਕੱਠ ਨੂੰ ਅਸੀਂ ਇੱਕ ਬੜਾ ਵਧੀਆ ਢੰਗ ਦਿੱਤਾ, ਆਉਣ ਵਾਲੇ ਸਮੇਂ 'ਚ ਲੱਖਾਂ ਦਾ ਤਾਦਾਦ ਅਸੀਂ ਫਿਰ ਚੰਡੀਗੜ੍ਹ ਨੂੰ ਜਾਵਾਂਗੇ। ਸਾਡੀ ਸੁਣਵਾਈ ਕਿੱਥੇ ਹੋਵੇ? ਸੀਨੀਅਰ ਮੋਸਟ ਬੰਦੇ ਹਿੰਦੁਸਤਾਨ ਦਾ ਹਿੰਦੂ ਰਾਸ਼ਟਰ ਕਹਿ ਰਹੇ ਨੇ, ਕੋਈ ਐਕਸ਼ਨ ਨਹੀਂ ਲਿੱਤਾ ਜਾ ਰਿਹਾ ਜੀ। ਕਿੱਥੇ ਗਿਆ ਸੈਕੂਲਰਿਜ਼ਮ ਸਾਡਾ? ਦੁਨੀਆ ਦਾ ਸਭ ਤੋਂ ਸੋਹਣਾ ਸੰਵਿਧਾਨ ਸੀਗਾ, ਵਨ ਨੇਸ਼ਨ ਵਨ ਇਲੈਕਸ਼ਨ ਦੀ ਗੱਲ ਕੀਤੀ ਜਾ ਰਹੀ ਹੈ। ਮੈਂ ਕਹਿੰਦਾ ਵਨ ਨੇਸ਼ਨ ਵਨ ਲਾਅ ਹੋਵੇ ਤੇ ਸਾਡੇ ਸਾਹ ਸੌਖੇ ਹੋ ਜਾਣ। ਪੈਂਤੀ ਪੈਂਤੀ ਸਾਲ ਹੋ ਚੱਲੇ ਨੇ ਜੀ, ਪੈਂਤੀ ਪੈਂਤੀ ਸਾਲ ਬੰਦੀ ਸਿੰਘ ਜਿਹੜੇ ਰਿਹਾ ਨਹੀਂ ਕੀਤੇ ਜਾ ਰਹੇ। ਇਸ ਸਾਡੇ ਪਰਿਵਾਰਾਂ ਦੀਆਂ ਮੰਗਾਂ ਕਿੱਥੇ ਨੇ? ਸਰ, ਮੈਂ ਲਾਅ ਕਰ ਰਿਹਾ ਸੀਗਾ ਜੀ, ਮੈਂ ਲਾਅ ਦਾ ਸਟੂਡੈਂਟ ਹਾਂ। ਆ ਕੱਲ ਮੇਰਾ ਪੇਪਰ ਸੀਗਾ ਪਹਿਲਾਂ, ਇਹਦਾ ਬਿਆਨ ਸੁਣ ਕੇ ਮੇਰਾ ਮਨ ਇੰਨਾ ਉਖੜ ਗਿਆ ਕਿ ਮੈਂ ਕਿਹਾ ਮੈਂ ਲਾਅ ਹੀ ਨਹੀਂ ਕਰਨੀ। ਯਾਰ ਹੱਦ ਹੋ ਗਈ। ਇਹੋ ਜਾ ਕੇ ਆਪਾਂ ਪੜ੍ਹਦੇ ਹਾਂ, ਇਹੋ ਜਾ ਕੇ ਆਪਾਂ ਗਾਂਹ ਪੜ੍ਹਾਉਣਾ ਕਿ ਸੈਕੂਲਰਿਜ਼ਮ ਹੈ ਸਾਡੇ ਕੰਟਰੀ 'ਚ, ਸੈਕੂਲਰ ਸੈਕੂਲਰ ਆ, ਪਰ ਆਹ ਚੀਜ਼ ਤੋਂ ਜਿਹੜਾ ਐਡਾ ਬੰਦਾ ਬਿਆਨ ਦੇਗਾ ਤੇ ਆਪਾਂ ਕਿੱਥੇ ਜਾਵਾਂਗੇ? ਇੱਕ ਬੇਨਤੀ ਸੀ ਕਿ ਜੀ ਮੰਗ ਪੱਤਰ ਲੈ ਕੇ ਆਏ ਤੁਹਾਡੇ ਕੋਲ ਐਸਡੀਐਮ ਸਾਹਿਬ। ਜਦੋਂ ਮੈਂ ਵੀ ਯੂਪੀਐਸਸੀ ਦਾ ਐਸਪੀਰੈਂਟ ਹਾਂ ਜੀ, ਜਦੋਂ ਆਈਏਐਸ ਲੌਬੀ, ਆਈਪੀਐਸ ਲੌਬੀ ਬੈਠਦੀ ਹੈ ਨਾ, ਸਰ ਹੁਣੀ ਵੀ ਉੱਥੇ ਬੈਠਦੇ ਹੋਣਗੇ, ਆਪ ਜੀ ਵੀ ਬੈਠਦੇ ਹੋਵੋਗੇ, ਉੱਥੇ ਬਹਿ ਕੇ ਡਿਸਕਸ਼ਨਸ ਹੁੰਦੀਆਂ ਨੇ। ਜਿਹੜੇ ਜਿਹੜੇ ਮੇਰੇ ਨਾਲ ਦੇ ਕੋਲੀਗ ਸੀਗੇ, ਅੱਜ ਬੜੀ ਸੋਹਣੀਆਂ ਸਟੇਟਾਂ ਦੇ ਵਿੱਚ, ਇਵਨ that Punjab ਦੇ ਵਿੱਚ ਵੀ ਨੇ, ਉਹ ਕਹਿੰਦੇ ਨੇ ਆਪਾਂ ਟੌਪਿਕ ਡਿਸਕਸ਼ਨ ਕਰਦੇ ਹੁੰਦੇ ਆ ਉੱਥੇ ਬਹਿ ਕੇ ਕਿ ਯਾਰ ਆਹ ਚੀਜ਼ ਆਫੀਸਰ ਕਦੀ ਵੀ ਪਬਲਿਕਲੀ ਕੁਝ ਸਰਕਾਰ ਦੇ ਉਲਟ ਬਿਆਨ ਨਹੀਂ ਦੇ ਸਕਦਾ। I am well aware about this type of things. ਪਰ ਜਦੋਂ ਆਈਏਐਸ ਆਈਪੀਐਸ ਲੌਬੀ ਜਾ ਕੇ ਬਹਿੰਦੇ ਨੇ ਤੇ ਕਹਿੰਦੇ ਨੇ ਕਿ ਯਾਰ ਹਾਂ, ਹੋਣ ਤੇ ਕਿਤੇ ਨਾ ਕਿਤੇ ਨਜਾਇਜ਼ ਹੀ ਹੈ। ਤੇ ਬੇਨਤੀ ਹੈ ਕਿ ਜੀ ਤੁਹਾਡੇ ਰਾਹੀਂ ਹੀ ਅਸੀਂ ਮਾਣਯੋਗ ਸਾਡੇ ਜਿਹੜੇ ਰਾਜਪਾਲ ਸਾਹਿਬ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜੀ ਕਿ ਜਿਹੜੀ ਐਨਐਸਏ ਆ ਜੇ ਦੁਬਾਰਾ ਫਿਰ, ਕਿਉਂਕਿ ਅਨਕਨਸਟੀਟਿਊਸ਼ਨਲੀ ਵਧਾ ਦਿੱਤੀ ਗਈ ਆ, ਆਪਾਂ ਇੰਨੇ ਸਾਡੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਇੰਨੀ ਪਰ ਇੰਨੀ ਨਹੀਂ ਹੈਗੀ ਕਿ ਆਪਾਂ ਦੋ ਦੋ ਕਰੋੜ ਦਾ, ਤਿੰਨ ਤਿੰਨ ਕਰੋੜ ਦਾ ਆਪਾਂ ਸੁਪਰੀਮ ਕੋਰਟ 'ਚ ਵਕੀਲ ਕਰ ਸਕੀਏ। ਆਮ ਘਰਾਂ ਦੇ ਅਸੀਂ ਨਿਆਣੇ ਆ ਜੀ। ਇੱਕ ਪੰਜਾਬ 'ਚ ਰੋਸ ਚੱਲਣ ਦਿਆ ਜੀ, ਚੌਵੀ ਹਜ਼ਾਰ ਪੰਜੀ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਉਹ ਅਕਵਾਇਰ ਕੀਤੀ ਜਾ ਰਹੀ ਆ ਲੁਧਿਆਣੇ ਸ਼ਹਿਰ ਦੇ ਵਿੱਚ, ਜਿਹੜਾ ਜਿਹਨੂੰ ਜਿੱਥੇ ਕਿ ਤੁਸੀਂ ਇੱਕ ਸੁੱਕਾ ਰੁੱਖ ਲਾ ਦੋਗੇ ਤੇ ਉਹ ਹਰਿਆ ਨਿਕਲ ਆਊਗਾ। ਕਿੱਥੇ ਜਾਵਾਂਗੇ ਅਸੀਂ? ਤੁਹਾਨੂੰ ਨਹੀਂ ਕਹਿੰਦੇ ਨੇ ਨਾ ਸਰਦਾਰ ਸਾਹਿਬ ਕਿ ਮਰਦੇ ਨੂੰ ਅੱਕ ਚੱਬਣਾ ਪੈਂਦਾ ਆ। ਸਾਡੀ ਸੁਣਵਾਈ ਹੁਣ ਕਿੱਥੇ ਰਹੀ ਆ? ਆਪ ਜੀ ਦੱਸ ਦਿਓ ਜੀ, ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ। ਆ ਮੰਗ ਪੱਤਰ ਹੈ ਜੀ, ਅੱਜ ਮਤ ਇੱਕ ਬੇਨਤੀ ਸੀ ਕਿ ਜੀ ਬੰਦੀ ਸਿੰਘ ਪੈਂਤੀ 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 ਸਾਲ।
ਇੱਕ ਮਿੰਟ।
ਹਾਂਜੀ ਹਾਂਜੀ, ਆਲੋ ਜੀ, ਆਲੋ ਜੀ।
ਹਾਂਜੀ।
ਠੀਕ ਹੈ। ਸਰਦਾਰ ਸਾਹਿਬ, ਇੱਕ ਕੁਐਸਚਨ ਆ ਛੋਟਾ ਜਿਹਾ। ਲੋਕਾਂ ਵੱਲੋਂ ਚੁਣੇ ਹੋਏ ਬਠਿੰਡੇ ਅੰਮ੍ਰਿਤਪਾਲ ਸਿੰਘ, ਜੇਕਰ ਉਹਨਾਂ ਦੇ ਲਈ ਲੋਕ ਇਕੱਠ ਕਰਦੇ ਨਹੀਂ ਤੇ ਬਾਹਰੋਂ ਤੁਹਾਡੇ ਗੇਟ ਦਾ ਜਿੰਦਰਾ ਲਾ ਦਿੱਤਾ ਜਾਂਦਾ ਹੈ ਤੇ ਆਮ ਲੋਕਾਂ ਦੀ ਕਿੱਥੇ ਸੁਣਵਾਈ ਹੋਏਗੀ?
ਹਾਂ, ਇੰਗਲਿਸ਼।
ਜੇਕਰ ਇੱਕ ਐਮਪੀ ਜਿਹੜੇ ਨੇ ਉਹਨਾਂ ਦਾ ਤੁਸੀਂ ਮੈਮੋਰੈਂਡਮ ਲੈਣ ਲਈ ਵੀ ਰਾਜੀ ਨਹੀਂ ਤੇ ਆਮ ਲੋਕਾਂ ਦੀ ਸੁਣਵਾਈ ਕਿੱਦਾਂ ਆਈ?
ਮੈਮੋਰੰਡਮ ਲੈਣ ਵਾਸਤੇ ਤੇ ਮੈਂ
ਬਾਹਰ ਸਰ ਦੇਖੋ, ਬਾਹਰ ਜਦੋਂ ਇਹ ਆਏ ਆ, ਇਹਨੂੰ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਖਿਲਾਰਿਆ ਗਿਆ, ਉੱਥੇ ਗੇਟ ਬੰਦ ਕਰ ਦਿੱਤਾ ਗਿਆ। ਕੋਈ ਕਾਹਦੇ ਦਾ ਖਤਰਾ ਹੈ?
ਹਮ, ਹਾਂਜੀ।
ਕਿਸ ਚੀਜ਼ ਦਾ ਖਤਰਾ ਹੈ ਸਰ ਲੋਕਾਂ ਤੋਂ? ਤੁਸੀਂ ਲੋਕਾਂ ਦੇ ਹੀ ਸੁਣੋ ਜੀ।
ਲੋਕੀ ਵੀ ਆ ਰਹੇ ਆ ਨਾ। ਮੈਨੂੰ ਤੇ ਇਹਦੇ ਬਾਰੇ ਪਤਾ ਨਹੀਂ, ਮੈਨੂੰ ਤੇ ਮੈਸੇਜ ਮਿਲਿਆ ਤੇ ਮੈਂ ਆ ਗਿਆ, ਠੀਕ ਹੈ ਨਾ? ਹਮ, ਉਹ ਦੇਖ ਲੈਂਦੇ ਵੀ ਕਿੰਨੇ ਬੰਦ ਕੀਤਾ ਵਾ।
ਨਹੀਂ, ਉਹਦੇ ਆਪਣੇ ਨਾਲ ਹੀ ਤੇ ਹੈਗਾ ਵਾ, ਉਹ ਕਿਹੜਾ ਦੂਰ ਹੈ ਕੋਈ?
ਸਰ, ਸਾਡੇ ਬੰਦੇ ਆ ਤੁਹਾਡੇ ਸਾਡੇ ਮੁਲਾਜ਼ਮਾਂ ਨੇ ਕੀਤਾ ਆ।
ਹਾਂਜੀ।
ਆ ਕੈਮਰੇ ਲੱਗੇ ਸਾਰੇ ਦੀਦੇ
ਕੈਮਰੇ ਲੱਗੇ, ਤੁਹਾਡੇ ਮੁਲਾਜ਼ਮਾਂ ਨੇ ਕੀਤਾ, ਉਹ ਆਮ ਜਨਤਾ ਨੇ ਥੋੜਾ ਕੀਤਾ ਆ ਕੇ ਬੰਦ।
ਇੱਕ ਮਿੰਟ, ਦੂਸਰਾ ਐਸਡੀਐਮ ਸਾਹਿਬ, ਬੇਨਤੀ ਸੀਗੀ ਕਿ ਇੱਕ ਨਾ ਪੋਲੀਟੀਕਲ ਲਾਸ ਹੁੰਦਾ ਆ। ਸਾਡੇ ਜਿਹੜੇ ਮੁੰਡੇ ਇੱਥੇ ਵਰਕ ਕਰਦੇ ਨੇ, ਸਾਡੇ ਜਿਹੜੇ ਇੱਥੇ ਨੌਜਵਾਨ ਪੀੜ੍ਹੀ ਵਰਕ ਕਰ ਰਹੀ ਆ, ਆ ਕੁਝ ਮੁਲਾਜ਼ਮ, ਐਸਪੀ ਸਾਹਿਬ ਬੈਠੇ ਨੇ, ਅਸੀਂ ਉਸ ਦਿਨ ਭੁੱਲਰ ਸਾਹਿਬ ਨੂੰ ਵੀ ਬੇਨਤੀ ਕਰਕੇ ਗਏ ਸੀਗੇ ਕਿ ਉਹਨਾਂ ਨੂੰ ਉਹਨਾਂ ਦੀ ਇਨਕੁਆਇਰੀ ਕੀਤੀ ਜਾ ਰਹੀ ਆ। ਸਪੈਸ਼ਲੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੇ ਜਿਹੜੇ ਜਥੇਬੰਦੀ ਦੇ ਸੇਵਾਦਾਰ ਨੇ, ਉਹਨਾਂ ਕੋਲ ਕੀਤੀ ਜਾ ਰਹੀ ਹੈ ਕਿ ਹਾਂਜੀ, ਤੁਸੀਂ ਤੁਹਾਡਾ ਤਰੀਕਾ ਕੀ ਹੈ, ਤੁਸੀਂ ਕੀ ਕਰਨਾ ਚਾਹੁੰਦੇ ਹੋ? ਸਿਰਫ ਸਾਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਆ? ਬੀਜੇਪੀ ਨੂੰ ਕਿਉਂ ਨਹੀਂ ਟਾਰਗੇਟ ਕੀਤਾ ਜਾਂਦਾ? ਕਾਂਗਰਸ ਨੂੰ ਕਿਉਂ ਨਹੀਂ ਕੀਤਾ ਜਾਂਦਾ? ਅਕਾਲੀ ਦਲ ਨੂੰ ਕਿਉਂ ਨਹੀਂ ਕੀਤਾ ਜਾਂਦਾ? ਝਾੜੂ ਵਾਲਿਆਂ ਨੂੰ ਕਿਉਂ ਨਹੀਂ ਕੀਤਾ ਜਾਂਦਾ? ਸਰ, ਸਤਾਈ ਲੋਕੀ ਮਰ ਗਏ ਨੇ ਆਲਰੇਡੀ ਸ਼ਰਾਬ ਦੇ ਨਾਲ ਤੇ ਪ੍ਰਸ਼ਾਸਨ, ਮੈਂ ਵੀਡੀਓ ਦੇਖ ਰਿਹਾ ਸੀ, ਪ੍ਰਸ਼ਾਸਨ ਆਟੋ ਤੇ ਬਹਿ ਕੇ ਕਰ ਰਿਹਾ ਕਿ ਜੀ ਸ਼ਰਾਬ ਜਿਹੜੀ ਆ ਠੇਕਿਆਂ ਤੋਂ ਲੈ ਕੇ ਪੀਤੀ ਜਾਵੇ। ਸਰ, ਇੱਕ ਕਲਚਰ ਹੁੰਦਾ, ਇੱਕ ਸਟੇਟ ਦਾ ਕਲਚਰ ਹੁੰਦਾ ਹੈ। ਪੈਂਤੀ ਪੈਂਤੀ ਸਾਲਾਂ ਤੋਂ ਜਿਹੜੇ ਬੰਦੀ ਸਿੰਘ ਸੀਗੇ, ਉਹ ਜੇਲ੍ਹਾਂ 'ਚ ਬੰਦ ਨੇ। ਰਾਮ ਰਹੀਮ ਵਰਗਾ ਸਰ, ਇੱਕ ਕਿੱਡੀ ਸੋਹਣੀ ਖੂਬਸੂਰਤੀ ਆ, ਜਿਹੜੇ ਪੈਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ, ਉਹਨਾਂ ਦੇ ਕਿਰਦਾਰ ਚੈੱਕ ਕੀਤੇ ਜਾਣ, ਜਿਨ੍ਹਾਂ ਤੇ ਇੱਕ ਵੀ ਹਰਾਸਮੈਂਟ ਦਾ, ਸੈਕਸ਼ੂਅਲ ਹਰਾਸਮੈਂਟ ਦਾ ਤਾਂ ਰੇਪ ਦਾ ਇੱਕ ਵੀ ਕੇਸ ਨਹੀਂ ਹੈਗਾ, ਤੇ ਜਿਹਦੇ ਤੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਰਾਮ ਰਹੀਮ ਵਰਗੇ ਤੇ ਕੇਸ ਬੈਠੇ ਨੇ, ਪੰਜਵੇਂ ਕੁ ਦਿਨ, ਵੀਹਵੇਂ ਕੁ ਦਿਨ ਉੱਠ ਕੇ ਤੇ ਬਾਹਰ ਤੁਰ ਕੇ ਤੇ
ਰੋਲ ਤੇ ਬਾਹਰ ਆਏ।
ਪਰੋਲ ਤੇ ਬਾਹਰ ਆ ਜਾਂਦਾ ਹੈ। ਸਰ, ਸਾ- ਪੰਜਾਬ ਸਿੱਖਾਂ ਦੀ ਗੱਲ ਛੱਡੋ, ਪੰਜਾਬ ਨਾਲ ਤੇ ਸਿੱਖਾਂ ਨਾਲ ਹੀ ਧੱਕਾ ਕਿਉਂ? ਕਿ ਬੇਨਤੀ ਆ, ਆਪਾਂ ਜੀ ਅੱਕ ਗਏ ਆ, ਥੱਕ ਗਏ ਆ, ਕਿੱਥੇ ਕਿੱਥੇ ਜਾਈਏ? ਤੁਸੀਂ ਜਿੰਨੇ ਵੀ ਉਦੋਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਡੀਸੀ ਨੂੰ ਮੰਗ ਪੱਤਰ ਦਿੱਤਾ ਸੀ, ਇੱਕ ਵੀ ਕੈਜੁਅਲਿਟੀ ਦੱਸ ਦਿਓ ਸਾਨੂੰ। ਇੱਕ ਵੀ ਕੈਜੁਅਲਿਟੀ ਉੱਥੇ ਨਹੀਂ ਹੋਈ। ਇੱਕ ਵੀ ਬੱਚੇ ਨੇ, ਕਿਸੇ ਸਾਡੇ ਨੌਜਵਾਨ ਮੁੰਡੇ ਨੇ ਕਾਨੂੰਨ ਆਪਣੇ ਹੱਥ 'ਚ ਲਿਆ ਹੋਵੇ ਤੇ ਮੈਂ ਇੱਥੇ ਬੈਠਾ। ਇੱਕ ਬੰਦੇ ਨੇ ਨਹੀਂ ਸਰ। ਅੱਜ ਇੱਥੋਂ ਕਾਫਲਾ ਚੱਲ ਕੇ ਆਇਆ, ਪ੍ਰਸ਼ਾਸਨ ਆਲਰੇਡੀ ਇੱਥੇ ਬੈਠਾ ਹੈ, ਦੱਸ ਦੇਣ ਕਿ ਹਾਂਜੀ ਜੀ, ਸਾਡਾ ਬੰਦੇ ਨੇ ਇੱਕ ਗੱਡੀ ਦਾ ਵੀ ਰਾਹ ਰੋਕਿਆ ਹੋਵੇ। ਸਰ, ਅਸੀਂ ਪੀਸਫੁਲੀ ਤਰੀਕੇ ਨਾਲ, ਕਨਸਟੀਟਿਊਸ਼ਨਲ ਤਰੀਕੇ ਨਾਲ ਆਪਣੀ ਮੰਗ ਰੱਖਣਾ ਚਾਹੁੰਦੇ ਹਾਂ, ਪਰ ਸਾਡੀ ਸੁਣਵਾਈ ਕਿਤੇ ਨਹੀਂ ਹੁੰਦੀ।
ਬੇਨਤੀ ਕਰ ਰਹੇ ਹਾਂ ਜੀ।
ਸੋਚਣਾ ਪਊ, ਆਈਪੀਐਸ, ਪੀਸੀਐਸ ਜਿੰਨੇ ਆਏ ਆ, ਤੁਸੀਂ ਸਰ ਆਪ ਖੁਦ ਇਹ ਬਲੌਕ ਕਰਦੇ ਜੋ।
ਤੇ to be frank sir, to be frank, to be frank, to be frank sir, ਅੱਜ ਇੱਕ- ਇੱਕ- ਇੱਕ retire-
Punjab ਨੂੰ ਬਲੌਕ, PCS, is ਸਾਰਿਆਂ ਦਾ ਫਰਜ਼ ਬਣਦਾ ਹੈ।
ਇੱਕ ਰਿਟਾਇਰ ਐਸਪੀ ਸਾਹਿਬ ਸਾਡੀ ਪਾਰਟੀ ਨੂੰ ਜੁਆਇਨ ਕਰ ਚੁੱਕੇ ਨੇ, ਤਿੰਨ ਰਿਟਾਇਰ ਆਈਏਐਸ ਆਫੀਸਰ ਤੇ ਦੋ ਆਈਪੀਐਸ ਆਫੀਸਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪਾਰਟੀ ਨੂੰ ਜੁਆਇਨ ਕਰਨਗੇ, ਜਿਨ੍ਹਾਂ ਨੇ ਕਨਸਟੀਟਿਊਸ਼ਨ ਪੀਕ ਤੇ ਪੜਿਆ ਆ, ਜਿਨ੍ਹਾਂ ਨੂੰ ਇੱਕ ਇੱਕ ਤੰਦ ਦਾ ਪਤਾ ਹੈ ਕਿ ਕਨਸਟੀਟਿਊਸ਼ਨਲ ਕੀ ਆ। ਇਹ ਖੂਬਸੂਰਤੀ ਹੈ ਜੀ ਅਕਾਲੀ ਦਲ ਵਾਰਿਸ ਪੰਜਾਬ ਦੀ। ਅਸੀਂ ਤੇ ਵਕਤ ਦੀ ਗੱਲ ਨਹੀਂ ਕੀਤੀ, ਵਾਰਿਸ ਪੰਜਾਬ ਦੇ, ਵਾ- ਪੰਜਾਬ ਦਾ ਵਾਰਿਸ ਕੌਣ ਨਹੀਂ? ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਤਾਂ ਆਪਾਂ ਵਾਰਿਸ ਹਾਂ ਪੰਜਾਬ ਦੇ। ਤੇ ਬੇਨਤੀ ਹੈ ਜੀ ਕਿ ਸਾਡੇ ਜਿਹੜੇ ਨੌਜਵਾਨ ਮੁੰਡੇ ਨੇ, ਇੱਕ ਤੇ ਜਿਹੜਾ ਤਰਨਤਾਰਨ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਵਧੀਆ ਤਰੀਕੇ ਨਾਲ ਕੰਮ ਕਰਨ ਦਿੱਤਾ ਜਾਵੇ, ਸਾਡਾ ਪੋਲੀਟੀਕਲੀ ਨੁਕਸਾਨ ਨਾ ਹੋਵੇ। ਮਾਫੀ ਦਿਓ, ਨਹੀਂ ਤੇ ਸਾਨੂੰ ਸੁਪਰੀਮ ਕੋਰਟ ਤੇ ਹਾਈ ਕੋਰਟ ਕੂਚ ਕਰਨੀ ਪੈਣੀ ਹੈ ਜੀ। ਪ੍ਰਸ਼ਾਸਨ ਸਾਨੂੰ ਬਹੁਤ ਤੰਗੀ ਦੇ ਰਿਹਾ ਜੀ। ਸਾਡੇ ਨੌਜਵਾਨਾਂ ਦੇ ਤੀਜੇ ਦਿਨ ਫੋਨ ਆ ਜਾਂਦੇ ਨੇ ਕਿ ਜੀ ਸਾਨੂੰ ਅ- ਅੱਜ ਸਾਡੇ ਸੀਆਈਡੀ ਦੇ ਆਫੀਸਰ ਜਿਹੜੇ ਦੂਸਰੇ ਨੇ, ਇੰਟੈਲੀਜੈਂਸ ਬਿਊਰੋ ਦੇ ਆਫੀਸਰ ਆਣ ਕੇ ਸਾਡੇ ਕੋਲ ਪੁੱਛਗਿੱਛ ਕਰਦੇ ਨੇ, ਤੇ ਜਿਹੜੇ ਸਾਡੇ ਮੁੰਡੇ ਨੇ ਟੁੱਟ ਕੇ ਘਰਾਂ 'ਚ ਬਹਿ ਜਾਂਦੇ ਨੇ। ਸਰ, ਕਾਹਦੇ ਵਾਸਤੇ ਤੁਰੇ ਫਿਰਦੇ ਨੇ ਘਰਾਂ ਪਿੰਡਾਂ 'ਚ ਜਾ ਜਾ ਕੇ ਕਹਿ ਰਹੇ ਨੇ ਕਿ ਯਾਰ ਪੁੱਤਰਾ ਕਿ ਤੂੰ ਨਸ਼ਾ ਨਾ ਕਰ, ਠੀਕ, ਤੂੰ ਸਾਡੇ ਨਾਲ ਤੁਰ। ਸਰ, ਹਰ ਪਿੰਡ ਦੇ ਵਿੱਚ ਜਾ ਕੇ ਆਪਾਂ ਲੋਕਾਂ ਨੂੰ ਸਮਝਾ ਰਹੇ ਹਾਂ ਕਿ ਜੀ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਜੇ ਨਹੀਂ ਤੇ ਕਿਤੇ ਨੂੰ ਕੰਮ ਤੇ ਆਪਾਂ ਲਵਾ ਦਿੰਦੇ ਹਾਂ। ਸਾਡੀ ਟੀਮ ਸਟਰਕਚਰ ਇਸ ਤਰ੍ਹਾਂ ਦਾ ਬਿਲਡ ਅਪ ਹੈ ਸਰ। ਕਿਸ ਦਿਨ ਆਪਾਂ ਮੈਂ ਤੁਹਾਡੇ ਕੋਲ ਪਰਸਨਲ ਟਾਈਮ ਲੈ ਕੇ ਆਵਾਂਗਾ, ਤੁਹਾਨੂੰ ਇੱਕ ਸਟਰਕਚਰ ਦੱਸਾਂਗਾ ਕਿ ਕਿਸ ਤਰ੍ਹਾਂ ਪਾਰਟੀ ਕੰਮ ਕਰ ਰਹੀ ਹੈ।
ਬਾਕੀ ਆਪਾਂ ਐਸਐਸਪੀ ਸਾਹਿਬ ਕੋ ਵਿਸ਼ਵਾਸ ਲਈਏ ਕਿ ਸਾਡੇ ਅੱਗੇ ਲੜਕਿਆਂ ਨੂੰ, ਬੱਚਿਆਂ ਨੂੰ ਤੰਗ ਨਾ ਕੀਤਾ ਜਾਵੇ। ਸਾਡੇ ਬੱਚਿਆਂ ਨੂੰ ਬਿਨਾਂ ਵਜ੍ਹਾ ਫੋਨ ਕੀਤੇ ਜਾ ਰਹੇ ਆ।
ਗੱਲ ਕਰਦੇ ਹਾਂ ਯੂਨਿਟ ਦੀ, ਯੂਨਿਟ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹ ਕਿਸੇ ਨੂੰ ਨਹੀਂ ਕਰਦੀ।
ਐਸਪੀ ਸਾਹਿਬ ਨੇ ਬੁਲਾਇਆ ਸੀ।
ਜਿਹੜੀ ਤੁਸੀਂ ਯੂਨਿਟ ਦੀ ਗੱਲ ਕਰ ਰਹੇ ਹੋ ਨਾ ਜੀ, ਉਹ ਯੂਨਿਟ ਉਹ ਚੈੱਕ ਕਰਾ ਲੈਂਦੇ।
ਠੀਕ ਹੈ।
ਸਰ, ਇੱਕ ਮਿੰਟ ਸਰ, ਚਮਕੌਰ ਸਿੰਘ।
ਹਾਂਜੀ ਹਾਂਜੀ।
ਮੇਰੇ ਹੁੰਦਿਆਂ ਮੰਨਿਆ ਵੀ ਠੀਕ ਹੈ ਭੁੱਲਰ।
ਐਸਪੀ ਸਾਹਿਬ ਭੁੱਲਰ ਸਾਹਿਬ, ਬਲਜੀਤ ਸਿੰਘ ਭੁੱਲਰ।
ਐਸਪੀ ਹੈੱਡਕੁਆਟਰ
ਉਹਨਾਂ ਨੇ ਬੁਲਾਇਆ ਸੀ, ਸੱਤ ਜਣੇ ਬੁਲਾਏ।
ਬੁਲਾਇਆ।
ਕਿਹੜੇ ਭੁੱਲਰ ਸਾਹਿਬ?
ਆਪਣੇ
ਬਲਜੀਤ ਸਿੰਘ।
ਯੁਵਾ ਯੁਵਾ ਕੇਂਦਰ ਵਾਲਿਆਂ ਬੁਲਾਇਆ ਹੈ।
ਨਹੀਂ ਨਹੀਂ,
ਯੁਵਾ ਕੇਂਦਰ ਵਾਲੇ।
ਹਾਂਜੀ ਹਾਂਜੀ।
ਸਾਂਝ ਕੇ
ਉਹਨਾਂ ਨੇ ਇਹੋ ਰਿਕੁਐਸਟ ਕਰਕੇ ਵੀ ਵੇਖੋ, ਤੁਸੀਂ ਸਾਡਾ ਖਿਆਲ ਰੱਖੋ, ਤੁਹਾਡਾ ਫਰਜ਼ ਬਣਦਾ ਸਗੋਂ।
ਐਸਪੀਡੀ ਸਾਹਿਬ ਨੇ ਸਾਨੂੰ ਬੁਲਾਇਆ ਸੀ, ਉੱਥੇ ਅਸੀਂ ਗਏ ਆ।
ਸਾਹਿਬ ਜੀ, ਉਹਨਾਂ ਨੂੰ ਨਾ ਇਹ ਇੱਕ ਛੋਟਾ ਜਿਹਾ ਮੇਰਾ
ਸਾਰੇ ਨਾ ਬੋਲੋ, ਸਾਰੇ ਨਾ ਬੋਲੋ।
ਪਲੀਜ਼ ਡਿਸਪਲਿਨ ਮੇਨਟੇਨ ਰੱਖੋ ਮੇਰਾ ਵੀ ਸਾਰੇ ਜਣੇ।
ਸਰ, ਛੱਬੀ ਸਾਲ ਇੱਕ ਨਾਮਵਰ ਪਾਰਟੀ 'ਚ ਕੰਮ ਕੀਤਾ ਮੈਂ। ਛੱਬੀਆਂ ਸਾਲਾਂ 'ਚ ਕਦੀ ਨਾ ਕਿ ਸੀਆਈਡੀ ਵਾਲੇ ਨੇ ਪੁੱਛਿਆ, ਵੱਖ-ਵੱਖ ਅਹੁਦਿਆਂ ਤੇ ਕੰਮ ਕੀਤਾ, ਨਾ ਕੋਈ ਇੰਟੈਲੀਜੈਂਸ ਨੇ ਪੁੱਛਿਆ। ਪਰ ਜਦੋਂ ਦਾ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਮੇਰੇ ਘਰੇ ਕਦੀ ਆਈਬੀ ਵਾਲੇ, ਕਦੀ ਤੁਹਾਡੇ ਸੀਆਈਡੀ ਵਾਲੇ, ਕਦੀ ਕੋਈ, ਕਦੀ ਕੋਈ, ਕਦੀ ਥਾਣੇ ਬੁਲਾ ਲੈਂਦੇ, ਕਦੀ ਕੁਛ ਕਰਦੇ ਆ ਜੀ। ਆਈਬੀ ਜਾਂਦੀ ਹੈ ਜੀ।
ਆਈਬੀ ਇੱਥੋਂ ਨਹੀਂ ਚੱਲਦੀ ਜੀ।
Home home secretary, home department ਚਲਾਉਂਦਾ ਹੈ।
Department of Homes, Government of India ਤੋਂ ਚੱਲਦੀ ਹੈ।
ਬਿਲਕੁਲ ਬਿਲਕੁਲ।
ਨਹੀਂ ਸਾਹਿਬ ਜੀ, ਮੈਂ ਨਾ ਉਹੀ ਗੱਲ ਕਹਿਣੀ ਚਾਹੁੰਦਾ, ਮੇਰੀ ਇੱਕ ਦੋ ਮਿੰਟ ਸੁਣ ਲਿਓ। ਉਸ ਦਿਨ ਜਿਸ ਦਿਨ ਮੈਨੂੰ ਬੁਲਾਇਆ ਗਿਆ ਵਾ ਨਾ, ਉਸ ਦਿਨ ਨਾ ਤੇ ਆਈਬੀ ਨਾ ਸੀਆਈਡੀ, ਹਾਲਾਂਕਿ ਜਿਹੜਾ ਸਾਂਝ ਕੇਂਦਰ ਐਸਪੀ ਬਲਜੀਤ ਸਿੰਘ ਭੁੱਲਰ ਜਿਹੜੇ ਆ, ਉਹਨਾਂ ਦੇ ਮੈਂ ਸਾਹਮਣੇ ਪੇਸ਼ ਹੋਇਆ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਦੱਸੋ ਮੇਰਾ ਕਸੂਰ ਕੀ ਆ?
ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕੋਈ ਫੇਸਬੁੱਕ ਤੇ ਕੋਈ ਟਿੱਪਣੀ ਕੀਤੀ ਹੈ। ਮੈਂ ਕਿਹਾ ਕਿ ਉਹ ਟਿੱਪਣੀ ਤੁਸੀਂ ਸਾਹਮਣੇ ਮੇਰੇ ਰੱਖ ਦਿਓ ਵੀ ਕਿਹੜੀ ਟਿੱਪਣੀ ਕੀਤੀ, ਅੱਗੇ ਵਾਸਤੇ ਅਸੀਂ ਗੁਰੇਜ਼ ਕਰਾਂਗੇ। ਉਹਨਾਂ ਨੇ ਕਿਹਾ ਵੀ ਇੱਕ ਬੰਦਾ ਜੇਲ੍ਹ ਦੇ ਵਿੱਚ ਬੈਠਾ ਵਾ, ਜਿੰਨਾ ਚਿਰ ਉਹ ਕਲੀਨ ਚਿੱਟ ਲੈ ਕੇ ਬਾਹਰ ਨਹੀਂ ਆਉਂਦਾ, ਤੁਸੀਂ ਮਤਲਬ ਮਤਲਬ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਵੀ ਤੁਸੀਂ ਉਹਨਾਂ ਦਾ ਸਾਥ ਨਾ ਦਿਓ, ਮਤਲਬ ਸਿੱਧੇ ਸ਼ਬਦਾਂ ਦੇ ਵਿੱਚ ਆਪਾਂ ਕਹਿ ਲਈਏ। ਤੇ ਫਿਰ ਉਹ- ਉਹਨਾਂ ਨੇ ਮਤਲਬ ਉਹ ਕਿਹਾ ਵੀ ਅਸੀਂ ਅੱਗੇ ਇਨਕੁਆਇਰੀ ਵਾਸਤੇ ਤੇ ਫਿਰ ਬੁਲਾਵਾਂਗੇ, ਮਤਲਬ ਇਦਾਂ ਨਹੀਂ ਬੁਲਾਵਾਂਗੇ ਵੀ ਜਿੰਨਾ ਚਿਰ ਸਾਨੂੰ ਉੱਤੋਂ ਪੂਰੀ ਚਿੱਠੀ ਨਹੀਂ ਆ ਜਾਂਦੀ।
ਸਰ, ਇੱਕ ਲਾਸਟ ਬੇਨਤੀ ਸੀਗੀ।
ਤੇ ਉਹਨਾਂ ਨੇ ਸਾਡੇ ਨਾਲ ਕੀਤਾ ਵੀ ਕਮਿਟਮੈਂਟ ਕੀਤੀ ਵੀ ਅੱਗੇ ਤੋਂ ਅਸੀਂ ਕਲੀਅਰ ਕਰਾਂਗੇ ਪਹਿਲਾਂ, ਪਰ ਸਰ ਇੱਕ ਹੈ ਤੇ ਹੈ ਨਾ ਵੀ ਬਿਨਾਂ ਵਜ੍ਹਾ ਵੀ ਜੇ ਭਾਈ ਸਾਹਿਬ ਦੇ ਕੋਈ ਹੱਕ 'ਚ ਕੋਈ ਬੋਲਦਾ, ਕੋਈ ਕਮੈਂਟ ਕਰਦਾ।
ਨਹੀਂ, ਉਹ ਜਿਹੜੇ ਬੁਲਾਇਆ ਉਹ ਚੈੱਕ ਕਰ ਲੈਂਦੇ ਜੀ। ਜਿਹੜੀ ਕੋਈ ਰਿਟਨ ਦੇ ਵਿੱਚ ਲੈਟਰ ਆਉਂਦੀ ਆ ਜਾਂ ਮੰਨ ਲਓ ਕੋਈ ਜਵਾਬ ਮੰਗਦਾ ਹੈ ਜੀ, ਉਹ ਤਾਂ ਸਾਰਿਆਂ ਵਾਸਤੇ ਸੇਮ ਹੀ ਹੈ ਜੀ। ਜੇ ਸਾਡੇ ਬਾਰੇ ਕੋਈ ਮੰਗਦਾ ਤਾਂ ਅਸੀਂ ਵੀ ਜਾ ਕੇ ਪੇਸ਼ ਹੋ ਕੇ ਦਿੰਦੇ ਹਾਂ।
ਤੇ ਪਰ ਚਲੋ ਸਰ, ਜੇ ਕਿਸੇ ਨੂੰ ਬੁਲਾਉਂਦੇ ਆ, ਪਰ ਉਹਦਾ ਕੋਈ ਦੋਸ਼ ਸ਼ਬਦ
ਪਰ ਰੀਜ਼ਨ ਨਹੀਂ ਨਾ ਜੀ ਕੋਈ ਦਿੱਤਾ ਗਿਆ।
ਮੈਂ ਮੈਂ ਉਹੀ ਕਹਿਣਾ ਜੀ, ਮੰਨ ਲਓ ਜੇ ਕੋਈ ਕੰਪਲੇਂਟ ਆਉਂਦੀ ਹੈ ਤੇ ਜੇ ਉਹਦੇ ਵਿੱਚ ਕੋਈ ਬੁਲਾਉਂਦਾ ਆ, ਉਹ ਤਾਂ ਰਿਟਨ ਦੇ ਵਿੱਚ ਅਗਲੇ ਨੂੰ ਦਿਖਾਉਣੀ ਬਣਦੀ ਆ ਵੀ ਇਹਦੇ ਵਿੱਚ ਤੁਹਾਨੂੰ ਬੁਲਾਇਆ ਗਿਆ।
ਸਰ ਪਰ ਇਹਨਾਂ ਦਾ ਨਹੀਂ ਦਿਖਾ
ਉਹ ਕਹਿੰਦੇ ਪਤਾ ਹੀ ਨਹੀਂ ਜੀ,
ਮੈਂ
ਸਕੇ ਜੀ।
ਸਾਨੂੰ ਭੁਲਾਈ।
ਤਾਂ ਹੀ ਕਿਹਾ ਜੀ ਵੀ ਉਹ ਪੁੱਛ ਲੈਂਦੇ ਆ ਜੀ।
ਹਾਂ, ਉਹ ਨਹੀਂ ਦਿਖਾ ਸਕੇ, ਪਰ ਚਲੋ ਉਹਨਾਂ ਨੇ ਸਾਡੇ ਨਾਲ ਕੀਤਾ, ਪਰ ਤੁਸੀਂ ਅੱਗੇ, ਕਿਉਂਕਿ ਉਹ ਤੇ ਇੱਕ ਇੱਕ ਯੂਨਿਟ ਆ, ਉਹ ਤੋਂ ਅੱਗੇ ਹੋਰ ਵੀ ਕਈ ਐਸ ਐਸ ਪੀ ਜਾਂ ਕਈ ਅਲੱਗ ਆ, ਕਿ ਅਸੀਂ ਤੁਹਾਡੇ ਕੋਲ ਵੀ ਚਾਹੁੰਦੇ ਤੁਸੀਂ ਬਾਕੀ ਸਾਰਿਆਂ ਨੂੰ ਵੀ ਇੱਕ ਇਹ ਨਿਰਦੇਸ਼ ਦਿਓ ਕਿ ਕਿਸੇ ਨੂੰ ਵੀ ਤਾਂ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਨਾ ਕੀਤਾ ਜਾਵੇ।
ਜਿਹੜੇ ਸਾਡੇ ਹੈਗੇ ਉਹਨਾਂ ਨੂੰ ਅਸੀਂ ਕਹਿ ਦਿੰਦੇ।
ਤੋਂ ਵੀ ਫਰੈਂਕ ਭੁੱਲਰ ਸਾਹਿਬ ਨੇ ਸਾਡੀ ਗੱਲ ਬੜੇ ਵਧੀਆ ਤਰੀਕੇ ਨਾਲ ਸੁਣੀ। ਜਿਸ ਤਰ੍ਹਾਂ ਆਪ ਜੀ ਨੇ ਸਾਨੂੰ ਸਤਿਕਾਰ ਦਿੱਤਾ, ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ ਤੇ ਉਹਨਾਂ ਨੇ ਸਾਨੂੰ ਕੌਨਫੀਡੈਂਸ ਵੀ ਦਿੱਤਾ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ। ਦੁਬਾਰਾ ਤੁਹਾਨੂੰ ਤਾਂ ਰਿਪੀਟ ਕਰ ਰਹੇ ਹਾਂ।
ਤੇ ਜਿਹੜੇ ਹੋਰ ਅਲੱਗ ਅਫਸਰ ਆ ਵੀ ਉਹਨਾਂ ਨੂੰ ਵੀ ਤੁਸੀਂ ਨਿਰਦੇਸ਼ ਜਾਰੀ ਕਰੋ ਵੀ।
ਜਿਹੜੇ ਸਾਡੇ ਵਾਲੇ ਉਹਨਾਂ ਨੂੰ ਅਸੀਂ ਕਹਿ ਦਿੰਦੇ।
ਨਹੀਂ, ਜੇ ਟੂ ਵੀ ਇਹ ਨਹੀਂ ਜੀ ਕਿ ਜਿਹੜਾ ਬੰਦਾ ਸਾਡੇ ਹੀ ਪਾਰਟੀ ਚੋਂ, ਕਿਸੇ ਵੀ ਪਾਰਟੀ ਚੋਂ ਸੰਵਿਧਾਨ ਦੇ ਉਲਟ ਜਾਂਦਾ, ਉੱਤੇ ਐਕਸ਼ਨ ਕੀਤਾ ਜਾਵੇ।
ਤਰਨ
ਇਸ ਬੰਦੇ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ, ਇਸ ਤੇ ਕੋਈ ਸਰ ਐਕਸ਼ਨ ਨਹੀਂ ਹੋਣਾ। ਸਰ, ਇਸ ਤੇ ਮੋਹਨ ਭਾਗਵਤ ਤੇ ਕੋਈ ਐਕਸ਼ਨ ਨਹੀਂ ਹੋਣਾ ਜੀ। ਇਹ ਸਰ ਸਿੱਧਾ ਡਾਇਰੈਕਟ ਇੰਡੀਅਨ ਕਨਸਟੀਟਿਊਸ਼ਨ ਜਿਹੜਾ ਸਾਡਾ ਦੇਸ਼ ਚਲਾਉਂਦਾ ਆ, ਸਿੱਧਾ ਉਸ ਨੂੰ ਹੱਥ ਪਾ ਕੇ ਕਹਿੰਦਾ ਕਿ ਹਿੰਦੁਸਤਾਨ ਦਾ ਹਿੰਦੂ ਰਾਸ਼ਟਰ।
ਜਦ ਕਿ ਸਾਰੇ ਕਿਤੇ ਅਸੀਂ ਪੜ੍ਹਦੇ ਆਏ ਹਾਂ ਵੀ ਧਰਮ ਨਿਰਪੇਖ ਆ।
ਸਰ, ਮਰਦੇ ਨੂੰ ਅੱਕ ਚੱਬਣਾ ਪੈਂਦਾ। ਬੇਨਤੀ ਕਰ ਰਹੇ ਹਾਂ ਜੀ ਕਿ ਨਾ, ਮਿਹਰਬਾਨੀ ਜੀ।
Thank you ਜੀ।
Thank you sir, thank you so much sir, thank you.